ਬੜੇ ਉਹਦੇ ਲਈ ਬੋਲ ਇਹੋ ਜਿਹੇ ਬੋਲਿਆ ਕਰਨ, ਕੋਈ ਕਿਹਾ ਕਰੇ ਇਹ ਖੋਜਾ ਸਿੰਘ ਹੈ, ਕੋਈ ਕਿਹਾ ਕਰੇ ਇਹ ਲੰਕਾ ਦਾ ਚੋਰ ਹੈ। ਮੁੱਖ ਤੇ ਦਾੜੀ ਨਹੀਂ ਸੀ, ਉਮਰ ਤਾਂ ਸੀ ਕਾਫੀ ਤੇ ਮੁੱਖ ਦੇ ਉੱਤੇ ਦਾੜੀ ਨਹੀਂ ਸੀ। ਪੁੱਠੇ ਪੁੱਠੇ ਨਾਵਾਂ ਦੇ ਨਾਲ ਬੇਸ਼ਰਮ ਕਰਨ ਵਾਸਤੇ ਸਾਧ ਸੰਗਤ ਇਹੋ ਜਿਹੇ ਸ਼ਬਦ ਵਰਤੇ ਜਾਂਦੇ ਹੁੰਦੇ ਆ। ਕੋਈ ਕਹੇ ਲੰਕਾ ਦਾ ਚੋਰ, ਕੋਈ ਕਹੇ ਖੋਜਾ ਸਿੰਘ। ਤੇ ਇੱਕ ਦਿਨ ਉਹਨੇ ਰੋ ਕੇ ਨਾ ਤੇ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ। ਕਹਿੰਦੇ ਹਾਂ, ਮਹਾਂਪੁਰਸ਼ ਕਹਿਣ ਲੱਗੇ ਵੀ ਹਾਂ ਵੀ ਖੋਜੇ ਸਿੰਘਾ। ਉਹ ਕਹਿਣ ਲੱਗਿਆ ਮਹਾਂਪੁਰਸ਼ੋ ਚੱਲ ਆਹ ਨਾਲ ਦੇ ਸਿੰਘ ਤਾਂ ਕਹਿੰਦੇ ਕਹਿੰਦੇ ਸੀ, ਤੁਸੀਂ ਵੀ ਮੈਨੂੰ ਹੁਣ ਆਏ ਕਹਿਣ ਲੱਗ ਪਏ। ਮਹਾਂਪੁਰਸ਼ੋ ਮੇਰੀ ਤਾਂ ਇੱਕੋ ਹੀ ਅਰਦਾਸ ਹੈ ਕਿ ਮੈਨੂੰ ਮੇਰੇ ਤੇ ਇੱਕ ਕਿਰਪਾ ਕਰ ਦਿਓ। ਮਹਾਂਪੁਰਸ਼ ਕਹਿਣ ਲੱਗੇ ਦੱਸ ਸਿੰਘਾ ਕੀ ਚਾਹੀਦਾ? ਮਹਾਂਪੁਰਸ਼ੋ ਕਿਰਪਾ ਕਰੋ ਮੈਨੂੰ ਆ ਦਾੜੇ ਦੀ ਪ੍ਰਾਪਤੀ ਹੋ ਜਾਏ, ਮੈਨੂੰ ਬੜਾ ਸਤਾਉਂਦੇ ਆ ਨਾਲ ਦੇ, ਕੋਈ ਲੰਕਾ ਦਾ ਚੋਰ, ਕੋਈ ਖੋਜਾ ਸਿੰਘ, ਕੋਈ ਬੜਾ ਇਹੋ ਜਿਹੇ ਸ਼ਬਦ ਵਰਤਦੇ ਆ, ਤੇ ਮਹਾਰਾਜ ਕਿਰਪਾ ਕਰੋ ਕਿ ਮੁੱਖ ਤੇ ਦਾੜਾ ਆ ਜਾਏ। ਕਹਿੰਦੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤਾ, ਠੀਕ ਹੈ ਸਿੰਘਾ, ਮੁੱਖ ਤੇ ਦਾੜਾ ਆ ਜਾਏਗਾ। ਜਦੋਂ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਜਾਂਦੀ ਹੈ ਨਾ ਨਮਸਕਾਰ ਕਰਨ ਵਾਸਤੇ, ਜਿੱਥੇ ਜੋੜੇ ਲਾਹੁੰਦੀ ਆ ਸੰਗਤ, ਉਥੋਂ ਉਹਨਾਂ ਸੰਗਤਾਂ ਦੇ ਚਰਨਾਂ ਦੇ ਉਹ ਜੋੜਿਆਂ ਦੀ ਧੂੜ ਨੂੰ, ਜੋੜਿਆਂ ਦੇ ਵਿੱਚ ਉਹ ਲੱਗੀ ਹੋਈ ਨੂੰ ਲਾਹਿਆ ਕਰ ਕੱਪੜੇ ਦੇ ਨਾਲ, ਹੱਥ ਦੇ ਨਾਲ ਆਪਣੇ ਮੁੱਖ ਦੇ ਉੱਤੇ, ਜਿੱਥੇ ਜਿੱਥੇ ਮੁੱਖ ਦੇ ਉੱਤੇ ਹੱਥ ਫੇਰੇਗਾ ਉਹ ਚਰਨਾਂ ਦੀ ਧੂੜ ਤੇ ਉਹ ਦਾੜਾ ਆ ਜਾਏਗਾ। ਨਾਲ ਦੀ ਨਾਲ ਰਸਨਾ ਦੇ ਨਾਲ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਜਪਣਾ। ਤੇ ਸਾਧ ਸੰਗਤ ਉਹ ਮਹਾਂਪੁਰਖਾਂ ਦੀ ਦਿੱਤੀ ਜੁਗਤੀ ਦੇ ਨਾਲ ਰੋਜ਼ਾਨਾ ਆਈ ਸੰਗਤ ਦੇ ਜੋੜੇ ਝਾੜਿਆ ਕਰੇ ਤੇ ਨਾਲੇ ਰਸਨਾ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰੇ ਤੇ ਹੱਥ ਦੇ ਨਾਲ ਆਪਣੇ ਮੁੱਖ ਦੇ ਉੱਤੇ ਸਾਧ ਸੰਗਤ ਉਹ ਸੰਗਤ ਦੀ ਚਰਨਾਂ ਦੀ ਧੂੜ ਨੂੰ ਲਾਇਆ ਕਰੇ। ਸਮਾਂ ਬਤੀਤ ਹੁੰਦਾ ਗਿਆ, ਸਾਧ ਸੰਗਤ ਦਾੜਾ ਸੰਘਣਾ ਭਾਰਾ ਉਤਰਿਆ ਆ। ਸੰਗਤ ਦੇ ਚਰਨਾਂ ਦੀ ਧੂੜ, ਸੰਤ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਦੇ ਵਿੱਚ ਵੀ ਕਿੰਨੀ ਕੁ ਤਾਕਤ ਆ, ਮੈਂ ਬਚਨ ਇਹ ਕਰ ਰਿਹਾ। ਤੇ ਸਾਧ ਸੰਗਤ ਦਾੜਾ ਕਾਫੀ ਸੰਘਣਾ ਤੇ ਭਾਰਾ ਉਤਰਿਆ ਹੈ। ਤੇ ਸਾਧ ਸੰਗਤ ਉਹ ਜਿਹੜੇ ਨਾਲ ਦੇ ਟਾਂਚਾ ਮਾਰਦੇ ਹੁੰਦੇ ਸੀ ਕਿ ਲੰਕਾ ਦਾ ਚੋਰ ਤੇ ਕੋਈ ਕਹੇ ਖੋਜਾ ਸਿੰਘ, ਤੇ ਹੁਣ ਉਹ ਬੇਸ਼ਰਮੀ ਦੇ ਨਾਲ ਸਿਰ ਉਹਨਾਂ ਦੇ ਵੀ ਨੀਵੇਂ, ਉਹਨਾਂ ਦੇ ਨਾਲੋਂ ਵੀ ਦਾੜਾ ਸਾਧ ਸੰਗਤ ਸੰਘਣਾ ਤੇ ਭਾਰਾ ਉਹ ਸਿੰਘ ਦੇ ਜਿਹਦੇ ਮੁੱਖ ਦੇ ਉੱਤੇ ਦਾੜਾ ਤੇ ਇੱਕ ਦਾ ਕੇਸ ਵੀ ਨਹੀਂ ਸੀ।